ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਰੌਸ਼ਨੀਆਂ ਦੇ ਤਿਉਹਾਰ ਦੀਵਾਲੀ ਦੀ ਰੌਣਕ ਹਰ ਪਾਸੇ ਦੇਖਣ ਨੂੰ ਮਿਲ ਰਹੀ ਹੈ। ਲੋਕ ਆਪਣੇ ਘਰਾਂ ਨੂੰ ਸਜਾਉਣ ਅਤੇ ਰਿਸ਼ਤੇਦਾਰਾਂ ਤੇ ਮਿੱਤਰਾਂ ਨੂੰ ਤੋਹਫੇ ਦੇਣ ਲਈ ਖਰੀਦਦਾਰੀ ਲਈ ਬਾਜ਼ਾਰਾਂ 'ਚ ਪਹੁੰਚ ਰਹੇ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਸ਼ੁਰੂ ਤੋਂ ਹੀ ਦੇਸ਼ ਵਾਸੀਆਂ ਨੂੰ ਤਿਉਹਾਰਾਂ ਦੌਰਾਨ ਸਵਦੇਸ਼ੀ ਅਪਣਾਉਣ ਦੀ ਅਪੀਲ ਕੀਤੀ ਜਾਂਦੀ ਰਹੀ ਹੈ। ਇਸ ਵਾਰ ਦੇ ਮਨ ਕੀ ਬਾਤ ਪ੍ਰੋਗਰਾਮ 'ਚ ਵੀ ਸ਼੍ਰੀ ਮੋਦੀ ਨੇ ਕਿਹਾ ਕਿ ਦੇਸ਼ ਨੂੰ ਵੋਕਲ ਫਾਰ ਲੋਕਲ ਦੇ ਮੰਤਰ ਨਾਲ ਅੱਗੇ ਵਧਣਾ ਹੋਏਗਾ। ਪ੍ਰਧਾਨ ਮੰਤਰੀ ਨੇ ਕਿਹਾ ਕਿ ਤਿਉਹਾਰਾਂ ਦੌਰਾਨ ਦੇਸ਼ ਵਾਸੀਆਂ ਨੂੰ ਸਵਦੇਸ਼ੀ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ।
आने वाले दिनों में एक के बाद एक त्योहार और खुशियां आने वाली हैं। हर पर्व पर हम खरीदारी भी खूब करते हैं और इस बार तो जीएसटी बचत उत्सव भी चल रहा है। अगर हम ठान लें कि इस बार त्योहार सिर्फ स्वदेशी चीजों से ही मनाएंगे तो देखिएगा हमारे उत्सव की रौनक कई गुना बढ़ जाएगी। वोकल फॉर लोकल को खरीदारी का मंत्र बना दीजिए।
ਪ੍ਰਧਾਨ ਮੰਤਰੀ ਵੱਲੋਂ ਦਿਖਾਏ ਮਾਰਗਦਰਸ਼ਨ ਤੇ ਚਲਦਿਆਂ ਲੋਕ ਦੀਵਾਲੀ ਮੌਕੇ ਸਥਾਨਕ ਉਤਪਾਦਾਂ ਦੀ ਖਰੀਦ ਨੂੰ ਕਿਵੇਂ ਤਰਜੀਹ ਦੇ ਰਹੇ ਨੇ, ਆਓ ਸੁਣਦੇ ਹਾਂ।
ਮੈਂ ਪ੍ਰਵੇਸ਼ ਸ਼ਰਮਾ ਭਾਰਤੀ ਖਰੜ ਮੋਹਾਲੀ ਤੋਂ ਬੋਲ ਰਹੀ ਹਾਂ, ਸਮਾਜ ਸੇਵਿਕਾ ਹਾਂ ਤੇ ਵੋਕਲ ਫੋਰ ਲੋਕਲ ਲਈ ਇੱਕੋ ਹੀ ਗੱਲ ਕਹਿਣਾ ਚਾਹਾਂਗੀ ਕਿ ਅਸੀਂ ਆਪਣੇ ਹੀ ਬਣਾਏ ਪ੍ਰੋਡਕਟ ਆਪਣੇ ਤਿਉਹਾਰਾਂ ਤੇ ਵਰਤੀਏ। ਪਹਿਲਾਂ ਵੀ ਅਸੀਂ ਆਪਣੀਆਂ ਹੀ ਚੀਜ਼ਾਂ ਬਣਾਉਂਦੇ ਸੀਗੇ, ਮਿੱਟੀ ਦੇ ਦੀਵੇ ਬਣਾਉਂਦੇ ਹਾਂ, ਆਪਣੇ ਹੀ ਲੋਕਲ ਲੋਕਾਂ ਨੂੰ ਰੋਜ਼ਗਾਰ ਮਿਲੇ, ਫੁੱਲਾਂ ਦੀਆਂ ਲੜੀਆਂ ਬਣਾਈਏ, ਅਸੀਂ ਆਪਣੇ ਘਰਾਂ ਨੂੰ ਬਿਲਕੁਲ ਸ਼ੁੱਧ ਤਰੀਕੇ ਨਾਲ, ਸਨਾਤਨੀ ਤਰੀਕੇ ਨਾਲ ਸਜਾਈਏ।
ਸਥਾਨਕ ਵਸਤਾਂ ਨੂੰ ਅਪਣਾਉਣ ਦੇ ਨਾਲ-ਨਾਲ ਲੋਕਾਂ ਨੂੰ ਚੁਗਿਰਦੇ ਨੂੰ ਸਾਫ਼ ਸੁਥਰਾ ਰੱਖਣ ਲਈ ਪਟਾਕਿਆਂ ਮੁਕਤ ਦੀਵਾਲੀ ਮਨਾਉਣ ਲਈ ਵੀ ਪ੍ਰੇਰਿਤ ਕੀਤਾ ਜਾ ਰਿਹਾ ਹੈ। ਦੇਸ਼ ਵਾਸੀ ਗ੍ਰੀਨ ਜਾਂ ਚੁਗਿਰਦੇ ਪੱਖੀ ਦੀਵਾਲੀ ਮਨਾਉਣ ਲਈ ਵੱਖ-ਵੱਖ ਉਪਰਾਲੇ ਕਰ ਰਹੇ ਨੇ।
ਮੈਂ ਡਾਕਟਰ ਭਵਨੀਤ ਭਾਰਤੀ ਹਾਂ, director principal medical college Mohali. ਮੈਂ ਸਿਰਫ ਦੀਵਾਲੀ ਤੇ ਸਾਰਿਆਂ ਨੂੰ ਮੈਂ ਇੱਕੋ ਚੀਜ਼ ਕਰਾਂਗੀ ਕਿ ਬੱਚੇ ਬੜੇ ਵਜਾਉਂਦੇ ਨੇ ਪਟਾਕੇ, ਪਰ ਧਿਆਨ ਰੱਖਣ, ਪੂਰਾ ਇਹਤਿਆਤ ਵਰਤਣ, ਬੱਚਿਆਂ ਨੂੰ ਅੱਖਾਂ ਦੀਆਂ ਇੰਜਰੀਜ਼ ਹੋ ਜਾਂਦੀਆਂ। ਪਿਛਲੇ ਸਾਲ ਵੀ ਸਾਡੀ ਜਿਹੜੀ ਏਅਰ ਕੁਆਲਿਟੀ ਆਫ ਇੰਡੈਕਸ ਹੈ ਉਹ ਕਾਫੀ ਇਸ ਦੇ ਨਾਲ ਤੇ ਅਸਰ ਹੋ ਜਾਂਦਾ ਜਦੋਂ ਦੀਵਾਲੀ ਤੋਂ ਬਾਅਦ ਹੁੰਦਾ। ਸੋ ਇਸ ਕਰਕੇ ਜਿੰਨਾ ਆਪਣੇ ਤੇ ਰਿਸਟ੍ਰੇਨ ਰੱਖੀਏ ਉਨਾ ਅੱਛਾ ਹੋਏਗਾ ਤੇ ਸਾਡੇ ਸਭ ਦੇ ਬੱਚਿਆਂ ਵਾਸਤੇ ਵੀ, ਵੱਡਿਆਂ ਵਾਸਤੇ ਵੀ, ਸਭ ਦੇ ਵਾਸਤੇ ਵਧੀਆ ਹੋਏਗਾ।
ਰਕੇਸ਼ ਗੁਪਤਾ ਹੈ ਜੀ, ਸਮਾਜ ਸੇਵੀ ਹੈ ਖਰੜ। ਆਪਾਂ ਸੋਚ ਰਹੇ ਹਾਂ ਕਿ ਐਤਕੀ ਜਿਹੜੀ ਦੀਵਾਲੀ ਹੈ, ਇੱਕ ਤਾਂ ਅਸੀਂ ਗ੍ਰੀਨ ਦੀਵਾਲੀ ਮਨਾਉਣੀ ਹੈ ਬਿਨਾਂ ਪਟਾਕਿਆਂ ਤੋਂ। ਅਨਾਥ ਆਸ਼ਰਮ ਹੈ, ਉੱਥੇ ਜਾ ਕੇ ਮਿਠਾਈਆਂ ਵਗੈਰਾ ਬੱਚਿਆਂ ਨੂੰ ਗਿਫਟ ਵਗੈਰਾ ਦੇਵਾਂਗੇ ਤੇ ਨਾਲ ਜੇ ਥੋੜ੍ਹਾ ਬਹੁਤਾ ਸ਼ਗਨ ਕਰਾਂਗੇ ਫੁੱਲਝੜੀਆਂ ਵਗੈਰਾ ਚਲਾ ਕੇ, ਤਾਂ ਕਿ ਉਹਨਾਂ ਨੂੰ ਵੀ ਲੱਗੇ ਕਿ ਅਸੀਂ ਦੀਵਾਲੀ ਮਨਾ ਰਹੇ ਹਾਂ। ਫਿਲਹਾਲ ਤਾਂ ਇਹੀ ਹੈ ਕਿ ਬਾਕੀ ਆਪਣੇ ਮੈਂ ਤਾਂ ਸਾਰਿਆਂ ਨੂੰ ਵੀ ਇਹੀ ਸੰਦੇਸ਼ ਦਿੱਤਾ ਹੈ ਕਿ ਸਾਰਿਆਂ ਨੂੰ ਇਹੀ ਕਹਿੰਦਾ ਕਿ ਗ੍ਰੀਨ ਦੀਵਾਲੀ ਮਨਾਓ, ਪਟਾਕਿਆਂ ਵਾਲੀ ਦੀਵਾਲੀ ਨਾ ਮਨਾਓ, ਉਹਦੇ ਨਾਲ ਪੋਲੂਸ਼ਨ ਫੈਲਦਾ ਹੈ ਤੇ ਵੈਸੇ ਹੀ ਬਹੁਤ ਭਾਰੀ ਰਿਸਕ ਹੈ।
ਗੁਰਦੇਵ ਸਿੰਘ ਪਠਾਨਕੋਟ ਤੋਂ। ਹੁਣ ਦੀਵਾਲੀ ਜਿਹੜੇ ਮਨਾਉਣ ਦੇ ਤਰੀਕੇ ਉਹ ਬਦਲ ਚੁੱਕੇ ਨੇ। ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜਦੋਂ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾ ਹੋ ਕੇ ਆਏ ਸੀ ਤੇ ਉਹਨਾਂ ਦੇ ਨਾਲ 22 ਧਾਰ ਦੇ ਰਾਜੇ ਵੀ ਨਾਲ ਉਹਨਾਂ ਨੇ ਰਿਹਾ ਕਰਵਾਏ ਸੀ। ਤੇ ਉਸ ਸਮੇਂ ਜਦੋਂ ਅੰਮ੍ਰਿਤਸਰ ਪੁੱਜੇ ਸੀ, ਸਿੱਖ ਇਤਿਹਾਸ ਦੇ ਮੁਤਾਬਕ ਉਦੋਂ ਗੋਲਡਨ ਟੈਂਪਲ ਦੇ ਵਿੱਚ ਜਿਹੜੀ ਦੀਪਮਾਲਾ ਕੀਤੀ ਗਈ ਸੀ, ਨਾ ਕਿ ਪਟਾਕੇ ਚਲਾਏ ਗਏ ਸੀ। ਪਰ ਲੋਕਾਂ ਨੇ ਹੁਣ ਤਿਉਹਾਰ ਨੂੰ ਹੋਰ ਹੀ ਪਾਸੇ ਲੈ ਗਏ ਨੇ, ਆਤਿਸ਼ਬਾਜ਼ੀ ਕਰਕੇ ਕਿੰਨਾ ਪੋਲਿਊਸ਼ਨ ਫੈਲਾਉਂਦੇ ਨੇ। ਮੈਂ ਲੋਕਾਂ ਨੂੰ ਇਹੀ ਅਪੀਲ ਕਰਨਾ, ਜਿਸ ਤਰ੍ਹਾਂ ਸਾਡੀ ਪਰੰਪਰਾਗਤ ਢੰਗ ਨਾਲ ਦੀਵਾਲੀ ਮਨਾਈ ਜਾਂਦੀ ਸੀ, ਦੀਪਮਾਲਾ ਕੀਤੀ ਜਾਂਦੀ ਸੀ, ਦੀਪਮਾਲਾ ਕੀਤੀ ਜਾਵੇ ਤਾਂ ਆਪਣੇ ਪਰਿਆਵਰਨ ਨੂੰ ਖਰਾਬ ਹੋਣ ਤੋਂ ਬਚਾਇਆ ਜਾ ਸਕੇ। ਇਕੋ ਫਰੈਂਡਲੀ ਅਤੇ ਗ੍ਰੀਨ ਦੀਵਾਲੀ ਮਨਾਈ ਜਾਏ, ਆਪਣੇ ਵਾਤਾਵਰਨ ਨੂੰ ਬਚਾਇਆ ਜਾਵੇ।
ਨਰੇਸ਼ ਕੁਮਾਰ, ਤਰਨਤਾਰਨ ਦਾ ਰਹਿਣ ਵਾਲਾ ਹਾਂ। ਇਸ ਵਾਰੀ ਦੀਵਾਲੀ ਉੱਪਰ ਅਸੀਂ ਚੀਨ ਦੀਆਂ ਜਾਂ ਦੂਜੀਆਂ ਬਿਜਲੀ ਦੀਆਂ ਬਣੀਆਂ ਹੋਈਆਂ ਲੜੀਆਂ ਨਾ ਲਾ ਕੇ ਮਿੱਟੀ ਦੇ ਦੀਵਿਆਂ ਨਾਲ ਘਰ ਵਿੱਚ ਰੌਸ਼ਨੀ ਕਰੀਏ, ਤਾਂ ਜੋ ਉਹਨਾਂ ਮਿਹਨਤਕਸ਼ ਲੋਕਾਂ ਦੀ ਕੁਛ ਮਦਦ ਹੋ ਜਾਏ, ਆਪਣੇ ਪਰਿਵਾਰ ਨਾਲ ਉਹ ਵੀ ਦੀਵਾਲੀ ਮਨਾ ਸਕਣ। ਅੱਜ ਕੱਲ੍ਹ ਬਾਜ਼ਾਰ ਵਿੱਚ ਹਰ ਚੀਜ਼ ਵਿੱਚ ਮਿਲਾਵਟ ਹੈ। ਖਰੀਦਣ ਨਾਲੋਂ ਘਰ ਵਿੱਚ ਹੀ ਮਿਠਾਈ ਤਿਆਰ ਕਰਕੇ ਵਰਤੋਂ ਵਿੱਚ ਲਿਆਂਦੀ ਜਾਵੇ, ਜਿਸ ਨਾਲ ਸਾਰੇ ਪਰਿਵਾਰ ਦੀ ਸਿਹਤ ਠੀਕ ਰਹੇਗੀ, ਹਸੀ ਖੁਸ਼ੀ ਦੀਵਾਲੀ ਦਾ ਤਿਉਹਾਰ ਮਨਾ ਸਕਾਂਗੇ। ਸਭ ਨੂੰ ਦੀਵਾਲੀ ਦੀਆਂ ਮੁਬਾਰਕਾਂ।
ਮੈਂ ਪੁਸ਼ਪਿੰਦਰ ਪਠਾਨੀਆ, ਪਠਾਨਕੋਟ ਤੋਂ। ਅਸੀਂ ਆਪਣੇ ਜਿਹੜੇ ਰਿਸ਼ਤੇਦਾਰ ਹੈਗੇ ਆ, ਯਾਰ ਦੋਸਤ ਹੈਗੇ ਆ, ਉਹਨਾਂ ਨੂੰ ਅਸੀਂ ਪੇੜ ਪੌਦੇ ਹੋਗੇ, ਉਹ ਅਸੀਂ ਗਿਫਟ ਕਰ ਸਕਦੇ ਹਾਂ ਐਜ਼ ਏ, ਤਾਂ ਕਿ ਜਿਹੜਾ ਸਾਡਾ ਜਿਹੜਾ ਵਾਤਾਵਰਣ ਹੈ, ਪ੍ਰੋਪਰ ਤਰੀਕੇ ਨਾਲ ਹਰਿਆਲੀ ਨਾਲ ਹਰਾ ਭਰਾ ਰਹੇ। ਤੇ ਜਿਹੜੇ ਆਪਣੀ ਲਾਈਟਿੰਗ ਵਗੈਰਾ ਹੈਗੀ ਹੈ, ਉਹਦੇ ਵਿੱਚ ਅਸੀਂ ਚਾਈਨੀਜ਼ ਪ੍ਰੋਡਕਟ ਨੂੰ ਯੂਜ਼ ਕਰਨ ਦੀ ਬਜਾਏ ਅਸੀਂ ਮਿੱਟੀ ਦੇ ਦੀਏ ਯੂਜ਼ ਕਰ ਸਕਦੇ ਹਾਂ, ਤਾਂ ਕਿ ਵਾਤਾਵਰਣ ਹੈ ਉਹ ਵੀ ਖੁਸ਼ਹਾਲ ਰਹੇ। ਪਲੱਸ ਜਿਹੜੇ ਸਾਡੇ ਜਿਹੜੇ ਮਿਹਨਤ ਮਜ਼ਦੂਰੀ ਕਰਨ ਵਾਲੇ, ਜਿਹੜੇ ਦੀਏ ਬਣਾਉਣ ਵਾਲੇ ਵਰਕਰਸ ਹੈਗੇ ਆ, ਉਹਨਾਂ ਨੂੰ ਵੀ ਪ੍ਰੋਪਰ ਰੋਜ਼ਗਾਰ ਮਿਲੇ।
ਪਿਆਰੇ ਦੋਸਤੋ, ਮੈਂ doctor Rajiv Manhas, Baba Farid University of Health Sciences Faridkot ਤੋਂ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਤਿਉਹਾਰਾਂ ਦੀ ਖੁਸ਼ੀ ਮਨਾਉਂਦੇ ਸਮੇਂ ਵਾਤਾਵਰਨ ਦੀ ਸੰਭਾਲ ਜ਼ਰੂਰ ਕਰੀਏ। ਪਟਾਕਿਆਂ ਨਾਲ ਹਵਾ ਤੇ ਸ਼ੋਰ ਪ੍ਰਦੂਸ਼ਣ ਵੱਧਦਾ ਹੈ, ਜਿਸ ਨਾਲ ਬੱਚਿਆਂ, ਬਜ਼ੁਰਗਾਂ, ਜਾਨਵਰਾਂ ਤੇ ਦਮਾ, ਅਲਰਜੀ ਜਾਂ ਦਿਲ ਦੀ ਬਿਮਾਰੀ ਵਾਲੇ ਮਰੀਜ਼ਾਂ ਨੂੰ ਖਾਸ ਤੌਰ ਤੇ ਮੁਸ਼ਕਲਾਂ ਆਉਂਦੀਆਂ ਹਨ। ਪਟਾਕਿਆਂ ਦਾ ਧੂੰਆਂ ਸਾਡੀ ਸਿਹਤ ਲਈ ਨੁਕਸਾਨਦਾਇਕ ਹੈ ਤੇ ਇਸ ਨਾਲ ਕੁਦਰਤ ਦਾ ਸੰਤੁਲਨ ਵੀ ਖਰਾਬ ਹੁੰਦਾ ਹੈ। ਆਓ ਅਸੀਂ ਸਭ ਮਿਲ ਕੇ ਇਸ ਵਾਰ ਫੈਸਟੀਵਲਸ ਨੂੰ ਸਾਫ਼ ਸੁਥਰੇ ਤੇ ਸਿਹਤਮੰਦ ਢੰਗ ਨਾਲ ਮਨਾਈਏ। ਘਰਾਂ ਵਿੱਚ ਦੀਏ ਜਲਾਈਏ, ਲਾਈਟਾਂ ਨਾਲ ਰੌਸ਼ਨੀ ਕਰੀਏ, ਹਰੇ ਭਰੇ ਪੌਦੇ ਲਗਾਈਏ ਤੇ ਬੱਚਿਆਂ ਨੂੰ ਵੀ ਵਾਤਾਵਰਨ ਪ੍ਰਤੀ ਜ਼ਿੰਮੇਵਾਰ ਬਣਾਈਏ। ਸਾਫ਼ ਹਵਾ, ਸ਼ਾਂਤ ਮਾਹੌਲ ਤੇ ਸਿਹਤਮੰਦ ਜੀਵਨ ਹੀ ਸਾਡੇ ਲਈ ਅਸਲ ਖੁਸ਼ੀ ਹੈ। ਆਓ ਇਸ ਫੈਸਟੀਵਲ ਦੇ ਮੌਕੇ ਸੁਰੱਖਿਅਤ ਤੇ ਸੁੱਚਾ ਪੰਜਾਬ ਬਣਾਈਏ। ਧੰਨਵਾਦ।
ਮੈਂ advocate doctor Sandeep Dhand, life coach ਅਤੇ ਸੇਵਾ ਮੁਕਤ ਅਧਿਕਾਰੀ, ਭਾਰਤ ਸਰਕਾਰ। ਦੀਵਾਲੀ ਕੇਵਲ ਇੱਕ ਤਿਉਹਾਰ ਨਹੀਂ, ਇਹ ਕਈ ਰੰਗਾਂ ਵਿੱਚ ਰੰਗਿਆ ਹੋਇਆ ਸਾਡਾ ਅਜਿਹਾ ਤਿਉਹਾਰ ਹੈ ਜਿਸ ਨੂੰ ਦੇਸ਼ ਦੇ ਵਿੱਚ ਹਰ ਧਰਮ ਦੇ ਲੋਕ ਮਨਾਉਂਦੇ। ਪਟਾਕਿਆਂ ਦੀ ਥਾਂ ਤੇ ਦੀਵੇ ਜਗਾ ਕੇ, ਵੱਧ ਤੋਂ ਵੱਧ ਪੌਦੇ ਲਗਾ ਕੇ ਗ੍ਰੀਨ ਦੀਵਾਲੀ ਮਨਾਓ ਕਿ ਆਪਾਂ ਆਪਣੀ ਦੀਵਾਲੀ ਨੂੰ ਹਨੇਰਿਆਂ ਨੂੰ ਦੂਰ ਕਰੀਏ, ਪ੍ਰਕਾਸ਼ ਲਿਆਈਏ, ਚਾਨਣ ਲਿਆਈਏ, ਸਵੱਛਤਾ ਲਿਆਈਏ। ਇਸ ਵਾਰ ਸੁਨੇਹਾ ਸਭ ਤੱਕ ਪਹੁੰਚਾਈਏ, ਘਰਾਂ ਵਿੱਚ ਦੀਵੇ ਜਗਾਈਏ, ਦਿਲਾਂ ਵਿੱਚ ਪਿਆਰ ਜਗਾਈਏ ਤੇ ਧਰਤੀ ਨੂੰ ਸਵੱਛ ਰੱਖਦੇ ਹੋਏ ਦੀਵਾਲੀ ਮਨਾਈਏ।
ਤਿਉਹਾਰਾਂ ਦੌਰਾਨ ਕੁਝ ਦੁਕਾਨਦਾਰਾਂ ਵੱਲੋਂ ਮਿਲਾਵਟੀ ਮਠਿਆਈਆਂ ਦੀ ਵਿਕਰੀ ਕੀਤੇ ਜਾਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਤੇ ਲੋਕਾਂ ਨੂੰ ਅਜਿਹੇ ਖਰਾਬ ਗੁਣਵੱਤਾ ਦੇ ਉਤਪਾਦਾਂ ਤੋਂ ਬਚਾਉਣ ਲਈ ਸਿਹਤ ਵਿਭਾਗ ਵੱਲੋਂ ਕੀ ਕੀ ਉਪਰਾਲੇ ਕੀਤੇ ਜਾ ਰਹੇ ਨੇ, ਆਓ ਸੁਣਦੇ ਹਾਂ।
ਮੈਂ ਜੀ ਅਨਿਲ ਕੁਮਾਰ, ਫੂਡ ਸੇਫਟੀ ਅਫਸਰ ਮੋਹਾਲੀ ਗੱਲ ਕਰ ਰਿਹਾ ਹੈਗਾ। ਤਾਂ ਅਸੀਂ ਰੈਗੂਲਰ ਰੇਡਸ ਹੀ ਕਰ ਰਹੇ ਹਾਂ ਮੋਹਾਲੀ ਤਿਉਹਾਰਾਂ ਦੇ ਮੱਦੇਨਜ਼ਰ, ਪਰ ਅੱਜ ਅਸੀਂ ਹਸਨਪੁਰ ਪਿੰਡ ਤੇ ਇੱਥੇ ਆਪਣੇ ਬਰਵਾਲਾ ਰੋਡ ਤੇ ਕਈ ਹਲਵਾਈ ਦੀ ਚੈਕਿੰਗ ਕੀਤੀ ਹੈ। ਕੁਝ ਖਾਮੀਆਂ ਪਾਈ ਗਈ ਹੈਗੀਆਂ, ਉਸ ਦੇ ਵਜੋਂ ਉਹਨਾਂ ਦੇ ਚਲਾਨ ਵੀ ਇਸ਼ੂ ਕੀਤੇ ਗਏ ਹਨ। ਲੋਕਾਂ ਲਈ ਅਪੀਲ ਹੈ ਕਿ ਜਿਹੜੇ ਟੈਂਪਰੇਰੀ ਅੱਡੇ ਲੱਗਦੇ ਹੁਣ ਜਿਵੇਂ ਤਿਉਹਾਰਾਂ ਦੇ ਮੱਦੇਨਜ਼ਰ, ਸਸਤੀ ਚੀਜ਼ ਵੱਲ ਨਾ ਭੱਜਣ, ਅੱਛੇ ਜਿਹੜੇ ਰਿਪਿਊਟਡ ਸ਼ਾਪ ਓਨਰਸ ਹੈ, ਜਿਹਨਾਂ ਅੱਛੀ ਦੁਕਾਨਾਂ ਦੀ ਪਹਿਚਾਣ ਹੁੰਦੀ ਹੈ, ਉੱਥੋਂ ਹੀ ਖਰੀਦਣ ਤੇ ਜ਼ਿਆਦਾ ਰੰਗ ਵਾਲੀ ਮਿਠਾਈਆਂ ਨਾ ਵਰਤਣ। ਇਹ ਸਾਡੇ ਵੱਲੋਂ ਅਪੀਲ ਹੈ।
ਦੀਵਾਲੀ ਸਮੇਂ ਅਕਸਰ ਹੀ ਜੋ ਮਠਿਆਈ ਦੀ ਡਿਮਾਂਡ ਵੱਧ ਜਾਂਦੀ ਹੈ, ਉਸ ਸਮੇਂ ਕੁਛ ਮਿਲਾਵਟੀ ਦਵਾਈਆਂ ਜਿਹੜੀਆਂ ਮਠਿਆਈਆਂ, ਜਿਸ ਲਈ ਸਿਹਤ ਵਿਭਾਗ ਬਹੁਤ ਚੁਕੰਨਾ ਹੈ। ਤੁਹਾਨੂੰ ਵੀ ਬੇਨਤੀ ਕੀਤੀ ਜਾਂਦੀ ਹੈ ਵੀ ਜੇ ਤੁਹਾਡੇ ਧਿਆਨ 'ਚ ਕਿਤੇ ਮਿਲਾਵਟੀ ਮਠਿਆਈ ਦੀ ਕੋਈ ਵੀ ਖਬਰ ਆਉਂਦੀ ਹੈ ਤਾਂ ਸਾਡੇ ਧਿਆਨ 'ਚ ਲਿਆਓ, ਉਹਨਾਂ ਦੇ ਵਿਰੁੱਧ ਅਸੀਂ ਤੁਰੰਤ ਕਾਰਵਾਈ ਕਰਾਂਗੇ। ਲੋਕਾਂ ਨੂੰ ਪੁਰਜ਼ੋਰ ਅਪੀਲ ਹੈ ਕਿ ਅਸੀਂ ਗ੍ਰੀਨ ਤੇ ਸੇਫ ਦੀਵਾਲੀ ਮਨਾਈਏ।
ਮੈਂ ਐਜ ਏ ਸਹਾਇਕ ਕਮਿਸ਼ਨਰ ਫੂਡ ਡਾਕਟਰ GS Pannu, ਸਾਡੇ ਫੂਡ ਸੇਫਟੀ ਡਿਪਾਰਟਮੈਂਟ ਵੱਲੋਂ ਜਿਹੜੀਆਂ ਆ ਸਮੇਂ-ਸਮੇਂ ਤੇ ਲੋਕਾਂ ਨੂੰ ਜਾਂ ਖਾਣ ਪੀਣ ਵਾਲੀਆਂ ਦੁਕਾਨਾਂ ਤੇ ਵੇਚਣ ਵਾਲੇ ਸਮਾਨ ਵਾਲਿਆਂ ਨੂੰ ਹਦਾਇਤਾਂ ਦਿੰਦੇ ਰਹਿੰਦੇ ਆ। ਆਮ ਲੋਕਾਂ ਨੂੰ, ਜਿਹੜੇ ਸਾਡੇ ਵਰਗੇ ਲੋਕ ਨੇ ਜੋ ਆਪਣਾ ਦਿਨ ਤਿਉਹਾਰ ਖਾਣ ਪੀ ਕੇ ਜਾਂ ਅੱਛੀਆਂ ਚੀਜ਼ਾਂ ਖਾਣੀਆਂ ਚਾਹੁੰਦੇ, ਜੋ ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਕਿ ਦੁਕਾਨਦਾਰ ਆਪਣੀਆਂ ਦੁਕਾਨਾਂ ਤੇ ਸਾਫ਼ ਸੁਥਰੇ ਤਰੀਕੇ ਨਾਲ ਤੇ ਚੰਗੀਆਂ ਚੀਜ਼ਾਂ ਜਿਹੜੀਆਂ ਲੋਕਾਂ ਨੂੰ ਉਹ ਵੇਚਣ ਤੇ ਲੋਕੀ ਵੀ ਜਿਹੜਾ ਆ ਉਹ ਦੇਖ ਕੇ ਚੰਗੀ ਜਗ੍ਹਾ ਤੋਂ ਜਿਹੜਾ ਆ ਸਾਫ਼ ਸੁਥਰਾ ਤੇ ਅੱਛਾ ਖਾਣ ਪੀਣ ਵਾਲਾ ਸਮਾਨ ਜਿਹੜਾ ਆ ਉਹੀ ਖਰੀਦਣ, ਤਾਂ ਕਿ ਜਿਹੜਾ ਦੀਵਾਲੀ ਦਾ ਜਾਂ ਹੋਰ ਵੀ ਤਿਉਹਾਰ ਆ ਉਹ ਲੋਕੀ ਖੁਸ਼ੀਆਂ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਆ ਮਨਾ ਸਕਣ।
ਮੈਂ ਆਸ਼ਾ, Associate Professor, Government Paramedical Sciences College, Badal, Shri Muktsar Sahib ਤੋਂ। ਤਿਉਹਾਰਾਂ ਦੇ ਸਮੇਂ ਮਿਠਾਈਆਂ ਅਤੇ ਹੋਰ ਖਾਣ ਪਾਨ ਦੀਆਂ ਚੀਜ਼ਾਂ ਦੀ ਖਪਤ ਵੱਧ ਜਾਂਦੀ ਹੈ। ਲੋਕਾਂ ਦੀ ਸਿਹਤ ਨੂੰ ਧਿਆਨ ਵਿੱਚ ਰੱਖਦਿਆਂ ਸਿਹਤ ਵਿਭਾਗ ਵੱਲੋਂ ਮਿਲਾਵਟੀ ਮਿਠਾਈਆਂ ਦੀ ਜਾਂਚ ਲਈ ਖਾਸ ਟੀਮਾਂ ਬਣਾਈਆਂ ਗਈਆਂ ਹਨ। ਇਹ ਟੀਮਾਂ ਬਾਜ਼ਾਰਾਂ ਵਿੱਚੋਂ ਸੈਂਪਲ ਇਕੱਠੇ ਕਰਕੇ ਉਹਨਾਂ ਦੀ ਜਾਂਚ ਪ੍ਰਮਾਣਿਕ ਲੈਬੋਰਟਰੀਜ਼ ਵਿੱਚ ਕਰ ਰਹੇ ਹਨ। Baba Farid University of Health Sciences ਵੱਲੋਂ ਲੋਕਾਂ ਨੂੰ ਇਹ ਅਪੀਲ ਹੈ ਕਿ ਉਹ ਮਿਠਾਈ ਜਾਂ ਖਾਣ ਪਾਨ ਦੀ ਵਸਤੂ ਖਰੀਦਦਿਆਂ ਉਸ ਦੀ ਪੈਕਿੰਗ, ਮਿਆਦ ਤੇ FSSAI number ਜ਼ਰੂਰ ਚੈੱਕ ਕਰਨ।
ਮੈਂ ਡਾਕਟਰ ਹਰੀਸ਼ ਕੁਮਾਰ ਸ਼ਰਮਾ। ਸਾਨੂੰ ਗ੍ਰੀਨ ਪਟਾਕੇ ਜੋ ਇਕੋ ਫਰੈਂਡਲੀ ਨੇ, ਉਹਨਾਂ ਦੀ ਵਰਤੋਂ ਕਰਨੀ ਚਾਹੀਦੀ ਹੈ। ਦੂਸਰਾ, ਮਿਠਾਈਆਂ ਖਾਣ ਸਮੇਂ ਕਿਉਂਕਿ ਬਹੁਤ ਮਿਲਾਵਟੀ ਆ ਰਹੀਆਂ ਨੇ ਔਰ ਸਿਹਤ ਲਈ ਵੀ ਠੀਕ ਨਹੀਂ ਹੈ, ਤਾਂ ਜੇ ਘਰ ਹੀ ਬਣਾਈਆਂ ਹੋਈਆਂ ਹੋਣ ਤਾਂ ਉਹ ਖਾਣ ਦੇ ਲਈ ਸਾਡੇ ਵਾਸਤੇ ਜ਼ਿਆਦਾ ਵਧੀਆ ਰਹਿਣਗੀਆਂ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਮੋਹਾਲੀ ਤੋਂ ਮਨੋਜ ਗਿਰਧਰ, ਫਰੀਦਕੋਟ ਤੋਂ ਤਰਸੇਮ ਕੁਮਾਰ, ਪਠਾਨਕੋਟ ਤੋਂ ਰਜਨੀਸ਼, ਮਾਨਸਾ ਤੋਂ ਜੋਗਿੰਦਰ ਮਾਨ ਤੇ ਤਰਨਤਾਰਨ ਤੋਂ ਅਮਿਤ ਕੁਮਾਰ ਮਾਰਵਾਹਾ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਮਨਪ੍ਰੀਤ ਸਿੰਘ, ਪੇਸ਼ਕਸ਼ ਰਾਜੇਸ਼ ਵਾਲੀ।